ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਗੁਰਤਾ ਗੱਦੀ ਲਈ ਜਵਾਈਆਂ ਦੀ ਪ੍ਰੀਖਿਆ। ਪਿਆਰੀ ਸਾਧ ਸੰਗਤ ਜੀਓ, ਗੁਰੂ ਅਮਰਦਾਸ ਜੀ ਦੇ ਦੋਵੇਂ ਜਵਾਈ ਭਾਈ ਰਾਮਾ ਜੀ ਤੇ ਭਾਈ ਜੇਠਾ ਜੀ ਹਰ ਵੇਲੇ ਹੀ ਸੇਵਾ ਦੇ ਊਧਮ ਵਿੱਚ ਲੱਗੇ ਰਹਿੰਦੇ ਸਨ। ਇਸ ਲਈ ਸੰਗਤ ਵੱਲੋਂ ਦੋਵੇਂ ਹੀ ਗੁਰਤਾ ਗੱਦੀ ਲਈ ਵੱਡੇ ਹੱਕਦਾਰ ਸਮਝੇ ਜਾ ਰਹੇ ਸਨ। ਗੁਰੂ ਸਾਹਿਬ ਜੀ ਦੇ ਦੋਵੇਂ ਲੜਕੇ ਬਾਬਾ ਮੋਹਨ ਜੀ ਅਤੇ ਬਾਬਾ ਮੋਹਰੀ ਜੀ ਇਸ ਗੁਰਤਾ ਗੱਦੀ ਲਈ ਯੋਗ ਨਹੀਂ ਸਨ, ਕਿਉਂਕਿ ਇੱਕ ਉਦਾਸੀ ਸੁਭਾਅ ਦਾ ਸੀ ਅਤੇ ਦੂਸਰਾ ਮਾਇਆਧਾਰੀ। ਗੁਰੂ ਸਾਹਿਬ ਜੀ ਆਪਣਾ ਅੰਤਮ ਸਮਾਂ ਨੇੜੇ ਜਾਣਦੇ ਹੋਏ ਗੁਰਗੱਦੀ ਦਾ ਵਾਰਸ ਭਾਈ ਜੇਠਾ ਜੀ ਨੂੰ ਬਣਾਉਣਾ ਚਾਹੁੰਦੇ ਸਨ, ਪਰ ਸਭ ਨੂੰ ਇਹ ਸਪਸ਼ਟ ਰੂਪ ਵਿੱਚ ਦੱਸਣ ਵਾਸਤੇ ਕਿ ਭਾਈ ਜੇਠਾ ਜੀ ਹੀ ਇਸ ਗੁਰਗੱਦੀ ਦੇ ਅਸਲ ਹੱਕਦਾਰ ਹਨ, ਉਹਨਾਂ ਨੇ ਇੱਕ ਜੁਗਤ ਵਰਤੀ। ਗੁਰੂ ਸਾਹਿਬ ਜੀ ਨੇ ਆਪਣੇ ਦੋਵਾਂ ਜਵਾਈਆਂ ਨੂੰ ਆਪਣੇ ਬੈਠਣ ਲਈ ਥੜ੍ਹੇ ਬਣਾਉਣ ਦਾ ਹੁਕਮ ਕੀਤਾ। ਸੋ ਭਾਈ ਜੇਠਾ ਜੀ ਤੇ ਭਾਈ ਰਾਮਾ ਜੀ ਦੋਹਾਂ ਨੇ ਬੜੇ ਪ੍ਰੇਮ ਤੇ ਰੀਝ ਨਾਲ ਸ਼ਾਮ ਤੱਕ ਥੜ੍ਹੇ ਤਿਆਰ ਕਰ ਦਿੱਤੇ। ਗੁਰੂ ਜੀ ਨੇ ਦੇਖ ਕੇ ਕਿਹਾ, ਇਹ ਠੀਕ ਨਹੀਂ ਬਣੇ, ਢਾਹ ਕੇ ਦੁਬਾਰਾ ਬਣਾਓ। ਅਗਲੇ ਦਿਨ ਫਿਰ ਦੋਹਾਂ ਨੇ ਥੜ੍ਹੇ ਬਣਾਏ, ਪਰ ਗੁਰੂ ਜੀ ਨੇ ਦੇਖ ਕੇ ਫਿਰ ਕਹਿ ਦਿੱਤਾ ਕਿ ਅਜੇ ਵੀ ਠੀਕ ਨਹੀਂ ਹਨ, ਢਾਹ ਕੇ ਫਿਰ ਦੁਬਾਰਾ ਬਣਾਓ। ਤੀਜੀ ਵਾਰ ਬਣਾਏ ਹੋਏ ਥੜ੍ਹੇ ਵੀ ਗੁਰੂ ਸਾਹਿਬ ਜੀ ਨੇ ਪਸੰਦ ਨਾ ਕੀਤੇ, ਫਿਰ ਦੁਬਾਰਾ ਢਾਹ ਕੇ ਬਣਾਉਣ ਦਾ ਹੁਕਮ ਕਰ ਦਿੱਤਾ। ਭਾਈ ਜੇਠਾ ਜੀ ਤਾਂ ਪ੍ਰੇਮ ਨਾਲ ਸੱਤ ਵਚਨ ਕਹਿ ਕੇ ਫਿਰ ਥੜਾ ਬਣਾਉਣ ਲੱਗ ਪਏ, ਪਰ ਭਾਈ ਰਾਮਾ ਜੀ ਖਿਝ ਗਏ ਅਤੇ ਆਖਣ ਲੱਗੇ, ਗੁਰੂ ਜੀ, ਅਸਲ ਵਿੱਚ ਆਪ ਜੀ ਬਜ਼ੁਰਗ ਹੋ ਗਏ ਹੋ, ਇਸ ਲਈ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਤੁਸੀਂ ਕਿਸ ਤਰ੍ਹਾਂ ਦਾ ਥੜਾ ਬਣਾਉਣਾ ਚਾਹੁੰਦੇ ਹੋ। ਮੈਂ ਤਾਂ ਬਿਲਕੁਲ ਤੁਹਾਡੇ ਕਹੇ ਅਨੁਸਾਰ ਹੀ ਥੜਾ ਬਣਾਉਂਦਾ ਹਾਂ, ਪਰ ਤੁਹਾਨੂੰ ਇਹ ਪਸੰਦ ਹੀ ਨਹੀਂ ਆਉਂਦਾ। ਦੂਜੇ ਪਾਸੇ ਭਾਈ ਜੇਠਾ ਜੀ ਗੁਰੂ ਸਾਹਿਬ ਜੀ ਨੂੰ ਅਕਾਲ ਪੁਰਖ ਦਾ ਸਰੂਪ ਸਮਝ ਕੇ ਹੁਕਮ ਮੰਨਦੇ ਰਹੇ ਤੇ ਹਰ ਵਾਰ ਥੜਾ ਪਸੰਦ ਨਾ ਆਉਣ ਉੱਤੇ ਢਾਹ ਕੇ ਬੜੇ ਪ੍ਰੇਮ ਨਾਲ ਫਿਰ ਦੁਬਾਰਾ ਬਣਾਉਣ ਲੱਗ ਜਾਂਦੇ। ਜਦੋਂ ਭਾਈ ਜੇਠਾ ਜੀ ਨੇ ਸੱਤਵੀਂ ਵਾਰ ਥੜਾ ਬਣਾਇਆ ਤਾਂ ਗੁਰੂ ਸਾਹਿਬ ਜੀ ਨੇ ਉਹ ਵੀ ਪ੍ਰਵਾਨ ਨਾ ਕੀਤਾ ਅਤੇ ਨਾਲ ਹੀ ਭਾਈ ਜੇਠਾ ਜੀ ਨੂੰ ਝਿੜਕਦਿਆਂ ਹੋਇਆਂ ਕਹਿਣ ਲੱਗੇ, ਤੁਸੀਂ ਥੜਾ ਕਿਉਂ ਨਹੀਂ ਠੀਕ ਬਣਾਉਂਦੇ, ਹਰ ਵਾਰ ਹੀ ਗਲਤ ਬਣਾ ਦਿੰਦੇ ਹੋ। ਭਾਈ ਜੇਠਾ ਜੀ ਬੜੀ ਨਿਮਰਤਾ ਨਾਲ ਗੁਰੂ ਚਰਨਾਂ ਵਿੱਚ ਢਹਿ ਪਏ ਤੇ ਕਹਿਣ ਲੱਗੇ, ਪਾਤਸ਼ਾਹ ਜੀ, ਮੇਰੀ ਮੱਤ ਬੜੀ ਥੋੜ੍ਹੀ ਹੈ, ਮੈਂ ਆਪ ਜੀ ਦੇ ਆਸ਼ੇ ਨੂੰ ਸਮਝ ਨਹੀਂ ਪਾ ਰਿਹਾ। ਤੁਸੀਂ ਆਪ ਹੀ ਕਿਰਪਾ ਕਰਕੇ ਸੁਮੱਤ ਬਖਸ਼ੋ ਤੇ ਮੇਰੇ ਤੋਂ ਥੜਾ ਬਣਵਾ ਲਓ। ਭਾਈ ਜੇਠਾ ਜੀ ਦੀ ਇਹ ਨਿਮਰਤਾ ਦੇਖ ਕੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਛਾਤੀ ਨਾਲ ਲਾ ਲਿਆ ਤੇ ਕਹਿਣ ਲੱਗੇ, ਭਾਈ ਜੇਠਾ ਜੀ, ਤੁਹਾਡੇ ਬਣਾਏ ਹੋਏ ਸਾਰੇ ਥੜੇ ਹੀ ਪ੍ਰਵਾਨ ਸਨ। ਅਸੀਂ ਤਾਂ ਤੁਹਾਡੀ ਨਿਮਰਤਾ ਨੂੰ ਜੱਗ ਜ਼ਾਹਰ ਕਰਨ ਲਈ ਤੁਹਾਡੀ ਪ੍ਰੀਖਿਆ ਲੈ ਰਹੇ ਸੀ। ਸੋ ਗੁਰੂ ਸਾਹਿਬ ਜੀ ਗੁਰਗੱਦੀ ਦੇ ਸਹੀ ਹੱਕਦਾਰ ਬਾਰੇ ਲੋਕਾਂ ਨੂੰ ਇਹ ਦੱਸਣ ਲਈ ਰੂਹਾਨੀ ਪ੍ਰੀਖਿਆ ਲੈ ਰਹੇ ਸਨ ਕਿ ਗੁਰੂ ਘਰ ਵਿੱਚ ਬਿਨਾਂ ਕਿਸੇ ਤਰ੍ਹਾਂ ਦਾ ਕਿੰਤੂ ਪਰੰਤੂ ਕੀਤਿਆਂ ਗੁਰੂ ਦਾ ਹਰ ਹੁਕਮ ਸੱਤ ਸੱਤ ਕਰਕੇ ਮੰਨਣ ਵਾਲਾ ਹੀ ਪ੍ਰਵਾਨ ਹੁੰਦਾ ਹੈ। ਸੋ ਗੁਰੂ ਸਾਹਿਬ ਜੀ ਨੇ ਸਭ ਲਈ ਸਪਸ਼ਟ ਕਰਨਾ ਸੀ ਕਿ ਭਾਈ ਜੇਠਾ ਜੀ ਹੀ ਉਹ ਸਮਰੱਥ ਪੁਰਸ਼ ਹਨ ਜੋ ਅਸਲ ਵਿੱਚ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਬਣਨ ਦੇ ਯੋਗ ਹਨ, ਕਿਉਂਕਿ ਸੇਵਾ ਸਿਮਰਨ ਦੀ ਬਰਕਤ ਨਾਲ ਉਹ ਸਤਬਚਨੀ ਅਤੇ ਨਿਮਰਤਾ ਦੀ ਮੂਰਤ ਬਣ ਚੁੱਕੇ ਸਨ। ਇਸ ਲਈ ਗੁਰਤਾ ਗੱਦੀ ਦੀ ਇਸ ਮਹਾਨ ਜ਼ਿੰਮੇਵਾਰੀ ਨੂੰ ਉਹ ਹੀ ਨਿਭਾ ਸਕਦੇ ਸਨ।
ਇਸ ਲਈ ਭਾਈ ਜੇਠਾ ਜੀ ਇਸ ਪ੍ਰੀਖਿਆ ਦੇ ਵਿੱਚ ਪਾਸ ਹੋਏ। ਗੁਰੂ ਅਮਰਦਾਸ ਜੀ ਨੇ ਸਭ ਸੰਗਤਾਂ ਦੇ ਸਾਹਮਣੇ ਭਾਈ ਜੇਠਾ ਜੀ ਨੂੰ ਗੁਰਗੱਦੀ ਉੱਤੇ ਬਿਠਾ ਕੇ ਉਹਨਾਂ ਅੱਗੇ ਮੱਥਾ ਟੇਕਿਆ ਅਤੇ ਗੁਰਿਆਈ ਦਾ ਤਿਲਕ ਬਾਬਾ ਬੁੱਢਾ ਜੀ ਪਾਸੋਂ ਲਗਵਾਇਆ। ਇਸ ਪ੍ਰਕਾਰ ਨਿਸ਼ਕਾਮ ਸੇਵਾ ਸਿਮਰਨ ਦੀ ਘਾਲਣਾ ਸਦਕਾ ਭਾਈ ਜੇਠਾ ਜੀ ਸ੍ਰੀ ਗੁਰੂ ਰਾਮਦਾਸ ਜੀ ਬਣ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਗੁਰਤਾ ਗੱਦੀ ਲਈ ਜਵਾਈਆਂ ਦੀ ਪ੍ਰੀਖਿਆ। ਪਿਆਰੀ ਸਾਧ ਸੰਗਤ ਜੀਓ, ਗੁਰੂ ਅਮਰਦਾਸ ਜੀ ਦੇ ਦੋਵੇਂ ਜਵਾਈ ਭਾਈ ਰਾਮਾ ਜੀ ਤੇ ਭਾਈ ਜੇਠਾ ਜੀ ਹਰ ਵੇਲੇ ਹੀ ਸੇਵਾ ਦੇ ਊਧਮ ਵਿੱਚ ਲੱਗੇ ਰਹਿੰਦੇ ਸਨ। ਇਸ ਲਈ ਸੰਗਤ ਵੱਲੋਂ ਦੋਵੇਂ ਹੀ ਗੁਰਤਾ ਗੱਦੀ ਲਈ ਵੱਡੇ ਹੱਕਦਾਰ ਸਮਝੇ ਜਾ ਰਹੇ ਸਨ। ਗੁਰੂ ਸਾਹਿਬ ਜੀ ਦੇ ਦੋਵੇਂ ਲੜਕੇ ਬਾਬਾ ਮੋਹਨ ਜੀ ਅਤੇ ਬਾਬਾ ਮੋਹਰੀ ਜੀ ਇਸ ਗੁਰਤਾ ਗੱਦੀ ਲਈ ਯੋਗ ਨਹੀਂ ਸਨ, ਕਿਉਂਕਿ ਇੱਕ ਉਦਾਸੀ ਸੁਭਾਅ ਦਾ ਸੀ ਅਤੇ ਦੂਸਰਾ ਮਾਇਆਧਾਰੀ। ਗੁਰੂ ਸਾਹਿਬ ਜੀ ਆਪਣਾ ਅੰਤਮ ਸਮਾਂ ਨੇੜੇ ਜਾਣਦੇ ਹੋਏ ਗੁਰਗੱਦੀ ਦਾ ਵਾਰਸ ਭਾਈ ਜੇਠਾ ਜੀ ਨੂੰ ਬਣਾਉਣਾ ਚਾਹੁੰਦੇ ਸਨ, ਪਰ ਸਭ ਨੂੰ ਇਹ ਸਪਸ਼ਟ ਰੂਪ ਵਿੱਚ ਦੱਸਣ ਵਾਸਤੇ ਕਿ ਭਾਈ ਜੇਠਾ ਜੀ ਹੀ ਇਸ ਗੁਰਗੱਦੀ ਦੇ ਅਸਲ ਹੱਕਦਾਰ ਹਨ, ਉਹਨਾਂ ਨੇ ਇੱਕ ਜੁਗਤ ਵਰਤੀ। ਗੁਰੂ ਸਾਹਿਬ ਜੀ ਨੇ ਆਪਣੇ ਦੋਵਾਂ ਜਵਾਈਆਂ ਨੂੰ ਆਪਣੇ ਬੈਠਣ ਲਈ ਥੜ੍ਹੇ ਬਣਾਉਣ ਦਾ ਹੁਕਮ ਕੀਤਾ। ਸੋ ਭਾਈ ਜੇਠਾ ਜੀ ਤੇ ਭਾਈ ਰਾਮਾ ਜੀ ਦੋਹਾਂ ਨੇ ਬੜੇ ਪ੍ਰੇਮ ਤੇ ਰੀਝ ਨਾਲ ਸ਼ਾਮ ਤੱਕ ਥੜ੍ਹੇ ਤਿਆਰ ਕਰ ਦਿੱਤੇ। ਗੁਰੂ ਜੀ ਨੇ ਦੇਖ ਕੇ ਕਿਹਾ, ਇਹ ਠੀਕ ਨਹੀਂ ਬਣੇ, ਢਾਹ ਕੇ ਦੁਬਾਰਾ ਬਣਾਓ। ਅਗਲੇ ਦਿਨ ਫਿਰ ਦੋਹਾਂ ਨੇ ਥੜ੍ਹੇ ਬਣਾਏ, ਪਰ ਗੁਰੂ ਜੀ ਨੇ ਦੇਖ ਕੇ ਫਿਰ ਕਹਿ ਦਿੱਤਾ ਕਿ ਅਜੇ ਵੀ ਠੀਕ ਨਹੀਂ ਹਨ, ਢਾਹ ਕੇ ਫਿਰ ਦੁਬਾਰਾ ਬਣਾਓ। ਤੀਜੀ ਵਾਰ ਬਣਾਏ ਹੋਏ ਥੜ੍ਹੇ ਵੀ ਗੁਰੂ ਸਾਹਿਬ ਜੀ ਨੇ ਪਸੰਦ ਨਾ ਕੀਤੇ, ਫਿਰ ਦੁਬਾਰਾ ਢਾਹ ਕੇ ਬਣਾਉਣ ਦਾ ਹੁਕਮ ਕਰ ਦਿੱਤਾ। ਭਾਈ ਜੇਠਾ ਜੀ ਤਾਂ ਪ੍ਰੇਮ ਨਾਲ ਸੱਤ ਵਚਨ ਕਹਿ ਕੇ ਫਿਰ ਥੜਾ ਬਣਾਉਣ ਲੱਗ ਪਏ, ਪਰ ਭਾਈ ਰਾਮਾ ਜੀ ਖਿਝ ਗਏ ਅਤੇ ਆਖਣ ਲੱਗੇ, ਗੁਰੂ ਜੀ, ਅਸਲ ਵਿੱਚ ਆਪ ਜੀ ਬਜ਼ੁਰਗ ਹੋ ਗਏ ਹੋ, ਇਸ ਲਈ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਤੁਸੀਂ ਕਿਸ ਤਰ੍ਹਾਂ ਦਾ ਥੜਾ ਬਣਾਉਣਾ ਚਾਹੁੰਦੇ ਹੋ। ਮੈਂ ਤਾਂ ਬਿਲਕੁਲ ਤੁਹਾਡੇ ਕਹੇ ਅਨੁਸਾਰ ਹੀ ਥੜਾ ਬਣਾਉਂਦਾ ਹਾਂ, ਪਰ ਤੁਹਾਨੂੰ ਇਹ ਪਸੰਦ ਹੀ ਨਹੀਂ ਆਉਂਦਾ। ਦੂਜੇ ਪਾਸੇ ਭਾਈ ਜੇਠਾ ਜੀ ਗੁਰੂ ਸਾਹਿਬ ਜੀ ਨੂੰ ਅਕਾਲ ਪੁਰਖ ਦਾ ਸਰੂਪ ਸਮਝ ਕੇ ਹੁਕਮ ਮੰਨਦੇ ਰਹੇ ਤੇ ਹਰ ਵਾਰ ਥੜਾ ਪਸੰਦ ਨਾ ਆਉਣ ਉੱਤੇ ਢਾਹ ਕੇ ਬੜੇ ਪ੍ਰੇਮ ਨਾਲ ਫਿਰ ਦੁਬਾਰਾ ਬਣਾਉਣ ਲੱਗ ਜਾਂਦੇ। ਜਦੋਂ ਭਾਈ ਜੇਠਾ ਜੀ ਨੇ ਸੱਤਵੀਂ ਵਾਰ ਥੜਾ ਬਣਾਇਆ ਤਾਂ ਗੁਰੂ ਸਾਹਿਬ ਜੀ ਨੇ ਉਹ ਵੀ ਪ੍ਰਵਾਨ ਨਾ ਕੀਤਾ ਅਤੇ ਨਾਲ ਹੀ ਭਾਈ ਜੇਠਾ ਜੀ ਨੂੰ ਝਿੜਕਦਿਆਂ ਹੋਇਆਂ ਕਹਿਣ ਲੱਗੇ, ਤੁਸੀਂ ਥੜਾ ਕਿਉਂ ਨਹੀਂ ਠੀਕ ਬਣਾਉਂਦੇ, ਹਰ ਵਾਰ ਹੀ ਗਲਤ ਬਣਾ ਦਿੰਦੇ ਹੋ। ਭਾਈ ਜੇਠਾ ਜੀ ਬੜੀ ਨਿਮਰਤਾ ਨਾਲ ਗੁਰੂ ਚਰਨਾਂ ਵਿੱਚ ਢਹਿ ਪਏ ਤੇ ਕਹਿਣ ਲੱਗੇ, ਪਾਤਸ਼ਾਹ ਜੀ, ਮੇਰੀ ਮੱਤ ਬੜੀ ਥੋੜ੍ਹੀ ਹੈ, ਮੈਂ ਆਪ ਜੀ ਦੇ ਆਸ਼ੇ ਨੂੰ ਸਮਝ ਨਹੀਂ ਪਾ ਰਿਹਾ। ਤੁਸੀਂ ਆਪ ਹੀ ਕਿਰਪਾ ਕਰਕੇ ਸੁਮੱਤ ਬਖਸ਼ੋ ਤੇ ਮੇਰੇ ਤੋਂ ਥੜਾ ਬਣਵਾ ਲਓ। ਭਾਈ ਜੇਠਾ ਜੀ ਦੀ ਇਹ ਨਿਮਰਤਾ ਦੇਖ ਕੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਛਾਤੀ ਨਾਲ ਲਾ ਲਿਆ ਤੇ ਕਹਿਣ ਲੱਗੇ, ਭਾਈ ਜੇਠਾ ਜੀ, ਤੁਹਾਡੇ ਬਣਾਏ ਹੋਏ ਸਾਰੇ ਥੜੇ ਹੀ ਪ੍ਰਵਾਨ ਸਨ। ਅਸੀਂ ਤਾਂ ਤੁਹਾਡੀ ਨਿਮਰਤਾ ਨੂੰ ਜੱਗ ਜ਼ਾਹਰ ਕਰਨ ਲਈ ਤੁਹਾਡੀ ਪ੍ਰੀਖਿਆ ਲੈ ਰਹੇ ਸੀ। ਸੋ ਗੁਰੂ ਸਾਹਿਬ ਜੀ ਗੁਰਗੱਦੀ ਦੇ ਸਹੀ ਹੱਕਦਾਰ ਬਾਰੇ ਲੋਕਾਂ ਨੂੰ ਇਹ ਦੱਸਣ ਲਈ ਰੂਹਾਨੀ ਪ੍ਰੀਖਿਆ ਲੈ ਰਹੇ ਸਨ ਕਿ ਗੁਰੂ ਘਰ ਵਿੱਚ ਬਿਨਾਂ ਕਿਸੇ ਤਰ੍ਹਾਂ ਦਾ ਕਿੰਤੂ ਪਰੰਤੂ ਕੀਤਿਆਂ ਗੁਰੂ ਦਾ ਹਰ ਹੁਕਮ ਸੱਤ ਸੱਤ ਕਰਕੇ ਮੰਨਣ ਵਾਲਾ ਹੀ ਪ੍ਰਵਾਨ ਹੁੰਦਾ ਹੈ। ਸੋ ਗੁਰੂ ਸਾਹਿਬ ਜੀ ਨੇ ਸਭ ਲਈ ਸਪਸ਼ਟ ਕਰਨਾ ਸੀ ਕਿ ਭਾਈ ਜੇਠਾ ਜੀ ਹੀ ਉਹ ਸਮਰੱਥ ਪੁਰਸ਼ ਹਨ ਜੋ ਅਸਲ ਵਿੱਚ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਬਣਨ ਦੇ ਯੋਗ ਹਨ, ਕਿਉਂਕਿ ਸੇਵਾ ਸਿਮਰਨ ਦੀ ਬਰਕਤ ਨਾਲ ਉਹ ਸਤਬਚਨੀ ਅਤੇ ਨਿਮਰਤਾ ਦੀ ਮੂਰਤ ਬਣ ਚੁੱਕੇ ਸਨ। ਇਸ ਲਈ ਗੁਰਤਾ ਗੱਦੀ ਦੀ ਇਸ ਮਹਾਨ ਜ਼ਿੰਮੇਵਾਰੀ ਨੂੰ ਉਹ ਹੀ ਨਿਭਾ ਸਕਦੇ ਸਨ। ਇਸ ਲਈ ਭਾਈ ਜੇਠਾ ਜੀ ਇਸ ਪ੍ਰੀਖਿਆ ਦੇ ਵਿੱਚ ਪਾਸ ਹੋਏ। ਗੁਰੂ ਅਮਰਦਾਸ ਜੀ ਨੇ ਸਭ ਸੰਗਤਾਂ ਦੇ ਸਾਹਮਣੇ ਭਾਈ ਜੇਠਾ ਜੀ ਨੂੰ ਗੁਰਗੱਦੀ ਉੱਤੇ ਬਿਠਾ ਕੇ ਉਹਨਾਂ ਅੱਗੇ ਮੱਥਾ ਟੇਕਿਆ ਅਤੇ ਗੁਰਿਆਈ ਦਾ ਤਿਲਕ ਬਾਬਾ ਬੁੱਢਾ ਜੀ ਪਾਸੋਂ ਲਗਵਾਇਆ। ਇਸ ਪ੍ਰਕਾਰ ਨਿਸ਼ਕਾਮ ਸੇਵਾ ਸਿਮਰਨ ਦੀ ਘਾਲਣਾ ਸਦਕਾ ਭਾਈ ਜੇਠਾ ਜੀ ਸ੍ਰੀ ਗੁਰੂ ਰਾਮਦਾਸ ਜੀ ਬਣ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।